ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjab Aab Tak ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸੋ ਦੋਸਤੋ, ਕੈਬਨਿਟ ਮੰਤਰੀ ਹਰਭਜਨ ਸਿੰਘ ਈ.ਟੀ.ਓ ਦੇ ਵੱਲੋਂ ਜੰਡਿਆਲਾ ਗੁਰੂ ਸ਼ਹਿਰ ਦੇ ਵਿੱਚ ਵੱਖ-ਵੱਖ ਵਿਕਾਸ ਕਾਰਜ ਕਰਵਾਏ ਜਾ ਰਹੇ ਨੇ। ਸੋ ਇਸੇ ਲੜੀ ਦੇ ਤਹਿਤ ਅੱਜ ਜੰਡਿਆਲਾ ਗੁਰੂ ਸ਼ਹਿਰ ਦੇ ਸਰਕਾਰੀ ਐਲੀਮੈਂਟਰੀ ਸਕੂਲ ਨੰਬਰ 1 ਲੜਕੇ ਦੇ ਵਿੱਚ ਉਦਘਾਟਨ ਕਰਨ ਵਾਸਤੇ ਪਹੁੰਚੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਇਸ ਸਕੂਲ ਨੂੰ ਜੋ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ, ਤਾਂ ਨਵੇਂ ਤਰੀਕੇ ਦੇ ਨਾਲ ਇਸ ਦੀ ਉਸਾਰੀ ਕੀਤੀ ਜਾਵੇਗੀ। ਤਾਂ ਗੱਲਬਾਤ ਵੀ ਕਰਾਂਗੇ ਕੈਬਨਿਟ ਮੰਤਰੀ ਹਰਭਜਨ ਸਿੰਘ ਈ.ਟੀ.ਓ ਜੀ ਦੇ ਨਾਲ।
ਅੱਜ ਜੀ ਕਿੱਥੇ ਕਿੱਥੇ ਜੀ ਉਦਘਾਟਨ ਕੀਤੇ ਗਏ ਜੀ?
ਅੱਜ ਕਿੱਥੇ ਕਿੱਥੇ ਉਦਘਾਟਨ ਕੀਤੇ ਆ, ਮੈਨੂੰ ਯਾਦ ਕਰ ਲੈਣ ਦਿਓ ਹੁਣ, ਮੈਨੂੰ ਤੇ ਚੇਤੇ ਸਵੇਰ ਦਾ ਕਿੱਥੇ ਕਿੱਥੇ ਸੀਗਾ। ਸਭ ਤੋਂ ਪਹਿਲਾਂ ਤੇ ਸਰਕਾਰੀ ਐਲੀਮੈਂਟਰੀ ਸਕੂਲ ਅਮਰਕੋਟ ਦੇ ਵਿੱਚ ਉਦਘਾਟਨ ਕੀਤਾ ਸੀਗਾ। ਉਹਦੇ ਵਿੱਚ ਅਸੀਂ ਦੋ ਕਮਰੇ ਦਿੱਤੇ ਨੇ, ਕਿਉਂਕਿ ਜਦੋਂ ਸਿੱਖਿਆ ਕ੍ਰਾਂਤੀ ਦੇ ਤਹਿਤ ਮੈਂ ਉੱਥੇ ਉਦਘਾਟਨ ਕਰਨ ਗਿਆ ਸੀਗਾ ਤੇ ਅਧਿਆਪਕਾਂ ਨੇ ਮੈਨੂੰ ਦੱਸਿਆ ਸੀਗਾ ਕਿ ਲੋੜ ਉੱਥੇ ਜ਼ਿਆਦਾ ਆ। ਸੋ ਉਦੋਂ ਉਹਨਾਂ ਨਾਲ ਮੈਂ ਵਾਅਦਾ ਕਰਕੇ ਆਇਆ ਸੀਗਾ। ਸੋ ਅੱਜ 27,74,000 ਰੁਪਇਆ ਜਿਹੜਾ ਉੱਥੇ ਅਮਰਕੋਟ ਸਰਕਾਰੀ ਐਲੀਮੈਂਟਰੀ ਸਕੂਲ ਨੂੰ ਦਿੱਤਾ। ਇਸ ਤੋਂ ਇਲਾਵਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੰਡਾਲਾ, ਉਹਦੇ ਵਿੱਚ ਮਿਡ ਡੇ ਮੀਲ ਸ਼ੈੱਡ ਤੇ ਕਿਚਨ ਬਣਾਉਣ ਦੀ ਲੋੜ ਸੀਗੀ। ਸੋ 27,32,000 ਰੁਪਇਆ ਜਿਹੜਾ ਆ ਉੱਥੇ ਜਾਰੀ ਕੀਤਾ। ਹੁਣ ਅੱਜ ਇੱਥੇ ਆਪਾਂ ਖੜ੍ਹੇ ਹਾਂ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਨੰਬਰ 1 ਲੜਕੇ ਜੰਡਿਆਲਾ, ਜਿਹਨੂੰ ਅਸੀਂ ਕਮੇਟੀ ਘਰ ਵਾਲਾ ਸਕੂਲ ਕਹਿੰਦੇ ਹਾਂ, ਕਿਉਂਕਿ ਨਾਲ ਹੀ ਸਾਡਾ ਨਗਰ ਕੌਂਸਲ ਦਾ ਦਫ਼ਤਰ ਆ। ਇਹ ਤੁਸੀਂ ਹਾਲਾਤ ਦੇਖ ਰਹੇ ਹੋ ਕਿ ਇੱਥੇ ਬਹੁਤ ਨੀਵਾਂ ਜਿਹੜਾ ਬਾਜ਼ਾਰ ਨਾਲੋਂ ਇਹ ਹੋ ਗਿਆ ਸੀਗਾ ਔਰ ਬੜੀ ਇੱਥੇ ਸਮੱਸਿਆ ਬੱਚਿਆਂ ਨੂੰ ਵੀ ਆਉਂਦੀ ਸੀਗੀ, ਅਧਿਆਪਕਾਂ ਨੂੰ ਵੀ ਆਉਂਦੀ ਸੀਗੀ। ਸੋ 60,80,000 ਰੁਪਇਆ ਇਸ ਸਕੂਲ ਵਾਸਤੇ ਮਨਜ਼ੂਰ ਕੀਤਾ। ਇਹ ਸਾਰਾ ਅਸੀਂ ਇਹਨੂੰ ਡਿਸਮੈਂਟਲ ਕਰ ਦਾਂਗੇ। ਡਿਸਮੈਂਟਲ ਕਰਨ ਤੋਂ ਬਾਅਦ ਮਜ਼ਬੂਤੀ ਨਾਲ ਉੱਚਾ ਇਹਨੂੰ ਚੁੱਕ ਕੇ ਤੇ ਇੱਥੇ ਡਬਲ ਸਟੋਰੀ ਜਿਹੜਾ ਸਕੂਲ ਬਣੂਗਾ, ਕਿਉਂਕਿ ਇਸ ਸਕੂਲ ਦੇ ਵਿੱਚ ਸਾਡੇ ਨਾਲ ਦੇ ਜਿਹੜੇ ਇਲਾਕੇ ਨੇ, ਇੱਥੋਂ ਕਾਫੀ ਗਰੀਬ ਪਰਿਵਾਰਾਂ ਦੇ ਬੱਚੇ ਜਿਹੜੇ ਇਸ ਸਕੂਲ ਦੇ ਵਿੱਚ ਸਿੱਖਿਆ ਗ੍ਰਹਿਣ ਕਰਨ ਆਉਂਦੇ ਨੇ। ਸੋ ਮੈਂ ਪਹਿਲਾਂ ਵੀ ਇਸ ਸਕੂਲ ਦੇ ਵਿੱਚ ਕਾਫੀ ਵਾਰੀ ਆਇਆ ਔਰ ਕਾਫੀ ਮੈਨੂੰ ਜਿਹੜਾ ਉਹ ਯਾਦ ਸੀਗਾ ਕਿ ਇਸ ਸਕੂਲ ਦੇ ਵਿੱਚ ਕਾਫੀ ਜ਼ਰੂਰਤ ਆ ਪੈਸੇ ਦੀ। ਸੋ ਸਾਡੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇਸ ਸਕੂਲ ਵਾਸਤੇ 60,80,000 ਰੁਪਇਆ ਖਾਸ ਗ੍ਰਾਂਟ ਜਿਹੜੀ ਆ ਜਾਰੀ ਕੀਤੀ ਆ, ਤਾਂ ਕਿ ਸਾਡੇ ਜੰਡਿਆਲਾ ਗੁਰੂ ਦੇ ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਜਿਹੜੀ ਆ ਉਹ ਨਾ ਆਵੇ।
ਸਰ, ਜੇਕਰ ਜੰਡਿਆਲਾ ਗੁਰੂ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਕਿੰਨੇ ਕਰੋੜ ਦੇ ਵਿਕਾਸ ਕਾਰਜ ਸ਼ਹਿਰ 'ਚ ਕਰਵਾਏ ਜਾ ਚੁੱਕੇ ਆ?
ਦੇਖੋ, ਜੰਡਿਆਲਾ ਸ਼ਹਿਰ ਬਹੁਤ, ਜੰਡਿਆਲਾ ਹਲਕਾ ਹੀ ਪੂਰਾ ਬੜਾ ਅਣਗੌਲਿਆ ਕੀਤਾ ਗਿਆ ਸੀਗਾ। ਜੇ ਮੈਂ ਗੱਲ ਕਰਾਂ ਕਿ ਪਿਛਲੇ 17 ਤੋਂ 22 ਤੱਕ ਤੇ ਸਾਰੀਆਂ ਮਿਲਾ ਕੇ ਵੀ ਗ੍ਰਾਂਟਾਂ ਦੀ ਗੱਲ ਕਰਾਂ ਤੇ ਮੈਨੂੰ ਨਹੀਂ ਲੱਗਦਾ 50-60 ਲੱਖ ਰੁਪਏ ਤੋਂ ਵੱਧ ਕਿਤੇ ਇਸ ਹਲਕੇ ਵਾਸਤੇ ਕੋਈ ਪੈਸਾ ਆਇਆ ਹੋਊਗਾ। ਪਰ 2022 ਤੋਂ ਜਦੋਂ ਤੋਂ ਮਾਨ ਸਾਹਿਬ ਦੀ ਸਰਕਾਰ ਆਈ ਆ, ਅਸੀਂ ਇਸ ਹਲਕੇ ਵਾਸਤੇ ਰੋਡਸ ਬਣਾਉਣ ਦਾ ਕੰਮ, ਮੁਹੱਲਾ ਕਲੀਨਿਕ ਬਣਾਉਣ ਦਾ ਕੰਮ, ਸੀਵਰੇਜ ਟਰੀਟ ਪਲਾਂਟਮੈਂਟ ਲਾਉਣ ਦਾ ਕੰਮ, ਜਿਹੜਾ ਨਹਿਰੀ ਪਾਣੀ ਆ ਉਹਨੂੰ ਇੱਥੇ ਲਿਆ ਕੇ ਟਰੀਟ ਕਰਕੇ ਲੋਕਾਂ ਨੂੰ ਪੀਣ ਵਾਲਾ ਪਾਣੀ ਦੇਣ ਦਾ ਕੰਮ, ਜਾਂ ਇੱਕ ਸਾਡੀ ਜਿਹੜੀ ਜੀਟੀ ਰੋਡ ਤੋਂ ਵੈਰੋਵਾਲ ਰੋਡ ਤੱਕ ਸੂਏ ਤੇ ਪੱਕਾ ਕਰਕੇ ਨਾਲ ਨਾਲ ਰੋਡ ਤੇ ਵੈਰੋਵਾਲ ਰੋਡ ਤੋਂ ਅੱਗੇ ਤਰਨਤਾਰਨ ਰੋਡ ਤੱਕ ਜਿਹੜੀ ਆ ਸੜਕ, ਉਹ ਬਣਾਉਣ ਦਾ ਕੰਮ, ਗੇਟ ਬਣਾਏ ਨੇ ਜੰਡਿਆਲਾ ਗੁਰੂ ਹਲਕੇ ਦੇ ਵਿੱਚ। ਤੁਸੀਂ ਸਾਰੇ ਜਾਣਦੇ ਹੋ, ਸ਼੍ਰੀ ਗੁਰੂ ਅਰਜਨ ਦੇਵ ਮਾਰਗ, ਮੋਰੀ ਗੇਟ, then ਠਠਿਆਰਾਂ ਬਾਜ਼ਾਰ। ਹੁਣ ਅਸੀਂ ਥੋੜ੍ਹੇ ਦਿਨ ਪਹਿਲਾਂ ਇੱਕ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਯਾਦਗਾਰੀ ਗੇਟ ਦਾ ਉਦਘਾਟਨ ਵੀ ਜਿਹੜਾ ਕੀਤਾ ਸੀਗਾ। ਇੱਕ ਪਟੇਲ ਨਗਰ ਚੌਂਕ ਦੇ ਵਿੱਚ ਸਾਡੇ ਕੋਲੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀ ਧਰਮਸ਼ਾਲਾ ਹੈ, ਉਹ ਬੜੇ ਲੰਬੇ ਸਮੇਂ ਤੋਂ ਖਸਤਾ ਹਾਲਤ ਦੇ ਵਿੱਚ ਪਈ ਆ, 6 ਮਰਲੇ ਜਗ੍ਹਾ ਸੀਗੀ, 35 ਲੱਖ ਰੁਪਈਆ ਉਹਦੇ ਵਾਸਤੇ ਜਾਰੀ ਕੀਤਾ, ਕਿਉਂਕਿ ਲੋਕਾਂ ਦੇ ਛੋਟੇ ਛੋਟੇ ਘਰ ਨੇ, ਕੋਈ ਖੁਸ਼ੀ ਗਮੀ ਦੇ ਪ੍ਰੋਗਰਾਮ ਉੱਥੇ ਨਹੀਂ ਕਰ ਸਕਦੇ ਆਪਦੇ ਘਰਾਂ ਦੇ ਵਿੱਚ। ਸੋ ਅਮੀਰ ਤੇ ਇੰਨੇ ਹੈ ਨਹੀਂ ਕਿ ਆਪਾਂ ਵੱਡੇ ਵੱਡੇ ਪੈਲਸ ਕਰਕੇ ਉਹਨਾਂ ਦੇ ਵਿੱਚ ਕੋਈ ਖੁਸ਼ੀ ਗਮੀ ਦੇ ਲੋਕ ਆਪਣਾ ਕੰਮ ਭੁਗਤਾ ਸਕਣ। ਇਸ ਕਰਕੇ 35 ਲੱਖ ਰੁਪਈਆ ਉਹਦੇ ਵਾਸਤੇ ਵੀ ਜਿਹੜਾ ਉਹ ਜਾਰੀ ਕੀਤਾ। ਬਾਕੀ ਜੋਤੀਸਰ ਵਾਲੀਆਂ ਗਲੀਆਂ ਦੇ ਪਿਛਲੇ ਦਿਨੀਂ ਉਦਘਾਟਨ ਕੀਤੇ ਸੀ ਕਿ 30 ਕੁ ਲੱਖ ਦੇ। ਇੱਕ ਅਸੀਂ ਵੈਰੋਵਾਲ ਰੋਡ ਦੇ ਉੱਤੇ ਵੀ 34 ਕੁ ਲੱਖ ਦੀ ਗਲੀ ਜਿਹੜੀ ਆ, ਉਹ 20 ਫੁੱਟ ਗਲੀ, ਲਗਭਗ 900 ਫੁੱਟ ਲੰਬੀ ਜਿਹੜੀ ਆ ਉਹ ਹੈਗੀ ਆ, ਉਹਦਾ ਵੀ ਉਦਘਾਟਨ ਕੀਤਾ ਸੀਗਾ। ਸੋ ਮੈਨੂੰ ਇੰਨੇ ਕੁ ਯਾਦ ਆ, ਬਾਕੀ ਤੇ ਮੇਰਾ ਖਿਆਲ ਹੈ ਇੱਕ 30 ਬੈੱਡਡ ਹਸਪੀਟਲ ਜਿਹੜਾ ਉਹ ਜੰਡਿਆਲੇ ਦੇ ਵਿੱਚ ਲਿਆਂਦਾ, ਥੋੜ੍ਹੇ ਦਿਨਾਂ ਤੱਕ ਉਸਾਰੀ ਦਾ ਕੰਮ ਹੋਊਗਾ। ਇੱਕ ਪੋਲੀਟੈਕਨੀਕਲ ਕਾਲਜ ਜਿਹੜਾ ਆ, ਉਹਦਾ ਵੀ ਉਦਘਾਟਨ ਥੋੜ੍ਹੇ ਦਿਨਾਂ ਤੱਕ ਕਰਾਂਗੇ। ਸੋ ਜਿੰਨੇ ਕੁ ਮੈਨੂੰ ਯਾਦ ਆਏ, ਓਨੇ ਕੁ ਮੈਂ ਗਿਣਾ ਦਿੱਤੇ, ਬਾਕੀ ਤੁਹਾਡੇ ਸਾਵੇ।
ਸਿੱਖਿਆ ਨੂੰ ਉੱਚਾ ਚੁੱਕਣ ਵਾਸਤੇ ਹੋਰ ਕਿਹੜੇ ਕਿਹੜੇ ਉਪਕਰਨ ਕਰਵਾਏ?
ਦੇਖੋ, ਸਿੱਖਿਆ ਨੂੰ ਉੱਚਾ ਚੁੱਕਣ ਵਾਸਤੇ ਸਾਡੀ ਸਰਕਾਰ ਦੀ ਸ਼ੁਰੂ ਤੋਂ ਪਹਿਲੇ ਦਿਨ ਤੋਂ ਹੀ ਇਹ ਰਹੀ ਆ ਕਿ ਅਸੀਂ ਸਿੱਖਿਆ ਦੇ ਖੇਤਰ ਦੇ ਵਿੱਚ ਤੇ ਸਿਹਤ ਦੇ ਖੇਤਰ ਦੇ ਵਿੱਚ ਕੰਮ ਕਰਨਾ। ਲਗਭਗ 20,000 ਸਕੂਲ ਨੇ, ਸਰਕਾਰੀ ਸਕੂਲ ਨੇ ਜਿਹੜੇ ਸਾਡੇ ਕੋਲ ਪੰਜਾਬ ਦੇ ਵਿੱਚ ਨੇ, ਔਰ 28 ਲੱਖ ਬੱਚਾ ਇਹਨਾਂ ਸਕੂਲਾਂ ਦੇ ਵਿੱਚ ਪੜ੍ਹਦਾ। ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਅਸੀਂ ਸਾਰੇ ਸਕੂਲਾਂ ਦੇ ਵਿੱਚ, ਚਾਹੇ ਉਹ ਚਾਰ ਦੀਵਾਰੀਆਂ ਦਾ ਕੰਮ ਹੋਵੇ, ਚਾਹੇ ਸਮਾਰਟ ਰੂਮ ਬਣਾਉਣ ਦਾ ਕੰਮ ਹੋਵੇ, ਚਾਹੇ ਪ੍ਰੋਜੈਕਟਰ ਦੇਣ ਦਾ ਹੋਵੇ, ਨਵਾਂ ਫਰਨੀਚਰ ਦੇਣ ਦਾ ਹੋਵੇ, ਜਿਹੜੇ ਵੀ ਕੰਮ ਨੇ, ਲੈਬੋਰਟਰੀ ਬਣਾਉਣ ਦਾ, ਲਾਇਬ੍ਰੇਰੀਜ਼ ਬਣਾਉਣ ਦਾ, ਸਾਰੇ ਸਕੂਲਾਂ ਦੇ ਵਿੱਚ ਕੀਤੇ ਗਏ ਨੇ। ਜੇ ਮੈਂ ਆਪਣੇ ਹਲਕੇ ਦੀ ਗੱਲ ਕਰਾਂ ਜੰਡਿਆਲਾ ਗੁਰੂ ਦੀ, ਤੇ ਇਹਦੇ ਵਿੱਚ 163 ਸਕੂਲ ਨੇ ਸਰਕਾਰੀ, ਜਿਹੜੇ ਦੇ ਵਿੱਚ ਸਾਡੇ ਐਲੀਮੈਂਟਰੀ, ਮਿਡਲ, ਹਾਈ ਤੇ ਸੀਨੀਅਰ ਸੈਕੰਡਰੀ ਸਕੂਲ ਨੇ। ਮੈਂ ਸਾਰੇ ਸਕੂਲ ਜਿਹੜੇ ਨੇ ਵਿਜ਼ਿਟ ਕੀਤੇ ਨੇ, ਕਈ ਕਈ ਸਕੂਲ ਤੇ ਚਾਰ ਚਾਰ ਪੰਜ ਪੰਜ ਵਾਰੀ ਵੀ ਵਿਜ਼ਿਟ ਕੀਤੇ ਨੇ, ਔਰ ਸਾਰੇ ਸਕੂਲਾਂ ਦੇ ਵਿੱਚ ਮੈਂ ਨਿੱਜੀ ਤੌਰ ਤੇ ਜਾ ਕੇ ਦੇਖਿਆ, ਅਧਿਆਪਕਾਂ ਦੇ ਨਾਲ, ਬੱਚਿਆਂ ਦੇ ਨਾਲ ਗੱਲਬਾਤ ਕੀਤੀ ਆ। ਜਿੱਥੇ ਜਿੱਥੇ ਵੀ ਜੋ ਕੁਝ ਲੋੜ ਆ, ਕੋਈ ਟਾਈਲਿੰਗ ਦੀ ਜਾਂ ਕੋਈ ਚਾਰ ਦੀਵਾਰੀ ਦੀ ਜਾਂ ਕੋਈ ਨਵੇਂ ਕਮਰੇ ਦੇਣ ਦੀ, ਉਹ ਸਾਰੀਆਂ ਜਿਹੜੀਆਂ ਨੇ ਉਹ ਪੂਰੀਆਂ ਕੀਤੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਸਕੂਲਾਂ ਦੇ ਵਿੱਚ ਮੇਰੀ ਵਿਜ਼ਿਟ ਜਿਹੜੀ ਆ ਉਹ ਇਵੇਂ ਹੀ ਜਾਰੀ ਰਹੂਗੀ, ਤਾਂ ਕਿ ਸਾਡੇ ਬੱਚੇ ਜਿਹੜੇ ਨੇ ਉਹ ਚੰਗੀ ਤਾਲੀਮ ਹਾਸਲ ਕਰਕੇ ਕਿਸੇ ਮੁਕਾਮ ਤੇ ਪਹੁੰਚ ਸਕਣ।
ਸਰ, ਟ੍ਰੇਨਿੰਗ ਸੈਂਟਰ ਤਰ੍ਹਾਂ ਬਾਹਰ ਜਦੋਂ ਤੁਹਾਡੀ ਸਰਕਾਰ ਆਈ, ਜਦੋਂ ਉਹ ਟ੍ਰੇਨਿੰਗ ਵਾਸਤੇ ਬਾਹਰ ਫੋਰਨ ਟੀਚਰਾਂ ਨੂੰ ਭੇਜ ਰਹੇ ਜੇ, ਉਹਦੇ ਨਾਲ ਕਿੰਨਾ ਕੁ ਬੈਨੀਫਿਟ ਹੋ ਰਿਹਾ?
ਦੇਖੋ, ਬਹੁਤ ਬੈਨੀਫਿਟ ਹੋਇਆ। ਅਸੀਂ ਸਿੰਗਾਪੁਰ ਤੇ ਫਿਨਲੈਂਡ ਦੇ ਵਿੱਚ ਅਧਿਆਪਕ ਭੇਜੇ ਸੀਗੇ, IIM Ahmedabad ਦੇ ਵਿੱਚ ਵੀ ਭੇਜੇ ਸੀਗੇ, ਕਿਉਂਕਿ ਉਹ ਛੋਟੇ ਛੋਟੇ ਮੁਲਕ ਨੇ ਔਰ ਐਜੂਕੇਸ਼ਨ ਦੇ ਫੀਲਡ ਦੇ ਵਿੱਚ ਉਹਨਾਂ ਬਹੁਤ ਡਿਵੈਲਪਮੈਂਟ ਕੀਤੀ ਆ। ਸੋ ਅਸੀਂ ਚਾਹੁੰਦੇ ਸੀਗੇ ਕਿ ਅਸੀਂ ਵੀ ਉਹਨਾਂ ਤੋਂ ਕੁਝ ਦੇਖੀਏ, ਸਿੱਖੀਏ ਕਿ ਉਹਨਾਂ ਦਾ ਸਿਸਟਮ ਕੀ ਆ। ਸੋ ਸਾਡੇ ਅਧਿਆਪਕ ਸਾਹਿਬਾਨ ਗਏ ਸੀਗੇ ਉੱਥੇ, ਉਹਨਾਂ ਨੇ ਆ ਕੇ ਬਾਕੀ ਅਧਿਆਪਕਾਂ ਦੇ ਨਾਲ ਜੋ ਉਹਨਾਂ ਨੇ ਉੱਥੋਂ ਟ੍ਰੇਨਿੰਗ ਲਈ, ਬਾਕੀਆਂ ਦੇ ਨਾਲ ਸਾਂਝੀ ਕੀਤੀ ਆ, ਔਰ ਉਹਦੇ ਨਾਲ ਸਾਨੂੰ ਸਾਡੀ ਸਿੱਖਿਆ ਪ੍ਰਣਾਲੀ ਨੂੰ ਕਾਫੀ